ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਟਾਈਮ ਵੱਜ ਗਏ ਜੀ ਤਿੰਨ ਵੱਜ ਗਏ ਇਸ ਟਾਈਮ, ਤੇ ਆਪਾਂ ਕਰ ਰਹੇ ਹਾਂ ਵੀਡੀਓ ਸਟਾਰਟ। ਤੇ ਵੀਡੀਓ ਸਟਾਰਟ ਆਪਾਂ ਦੁਪਹਿਰ ਵੇਲੇ ਕਰ ਰਹੇ ਹਾਂ, ਤੇ ਇਹ ਵੀਡੀਓ ਸਟਾਰਟ ਕਰ ਰਹੇ ਹਾਂ। ਮੈਂ ਹੁਣ ਥੋੜ੍ਹੇ ਜਿਹੇ ਆਪਣੇ ਵਾਸਤੇ ਮਖਾਣੇ ਰੋਸਟ ਕੀਤੇ ਸੀ ਖਾਣ ਵਾਸਤੇ। ਚਲੋ ਮੈਂ ਉੱਠੀ ਸੀ, ਮੈਂ ਵੀਡੀਓ ਸ਼ੂਟ ਕਰਨ ਲੱਗ ਗਈ। ਤੇ ਇਹਦੇ ਵਿੱਚ ਨਾ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂ, ਮੈਂ ਆਪਣਾ ਵੇਟ ਸੋਲਾ ਕਿਲੋ ਵੇਟ ਘਟ ਗਿਆ ਮੇਰਾ। ਤੁਸੀਂ ਦੱਸਣਾ ਵੀ ਕਿਸ ਤਰ੍ਹਾਂ ਵੇਟ ਘਟਾਇਆ। ਜੇ ਕਿਸੇ ਨੇ ਪੁੱਛਣਾ, ਭੈਣ ਨੇ ਮੈਨੂੰ ਪੁੱਛ ਸਕਦੀ ਹੈ। ਤੇ ਅੱਗੇ ਮੈਂ ਭੁੱਖੀ ਰਹਿ ਰਹਿ ਕੇ ਵੀ ਦੇਖ ਲਿਆ ਸੀ, ਮੇਰਾ ਵੇਟ ਨਹੀਂ ਸੀ ਘਟਣ ਦਾ ਨਾਂ ਲੈਂਦਾ। ਤੇ ਬਹੁਤ ਦੋ ਦੋ ਦਿਨ ਰੋਟੀ ਛੱਡ ਕੇ ਦੇਖਣਾ ਤੇ ਵੇਟ ਨਹੀਂ ਸੀ ਘਟਦਾ। ਹੁਣ ਮੈਂ ਪੂਰਾ ਰੱਜ ਕੇ ਖਾਂਦੀ ਹਾਂ, ਨਾਲੇ ਮੈਂ ਆਪਣਾ ਸੋਲਾ ਕਿਲੋ ਵੇਟ ਘਟਾ ਲਿਆ। ਤੇ ਬਹੁਤ ਜ਼ਿਆਦਾ ਅੱਗੇ ਮੇਰਾ ਤੇ ਸਾਢੇ ਤਿਹੱਤਰ ਕਿਲੋ ਵੇਟ ਸੀ, ਹੁਣ ਮੇਰਾ ਵੇਟ ਰਹਿ ਗਿਆ ਸਾਢੇ ਅਠਵੰਜਾ ਕਿਲੋ। ਤੇ ਜਿਹੜੀਆਂ ਭੈਣਾਂ ਨੇ ਜਾਣਕਾਰੀ ਲੈਣੀ ਹੋਵੇ ਵੇਟ ਘਟਾਉਣ ਵਾਸਤੇ, ਆਪਾਂ ਤੋਂ ਪੁੱਛ ਸਕਦੇ ਤੇ ਆਪਾਂ ਤੁਹਾਨੂੰ ਦੱਸਾਂਗੇ ਜਾਣਕਾਰੀ। ਬਿਨਾਂ ਭੁੱਖ ਰਹੇ ਤੋਂ ਕਿੰਨੀਆਂ ਮਰਜ਼ੀ ਰੋਟੀਆਂ ਖਾਓ ਤੁਸੀਂ, ਤੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਕਮੈਂਟ ਕਰਕੇ ਦੱਸ ਦਿਓ ਜਿਹੜੀਆਂ ਭੈਣਾਂ ਨੇ ਪੁੱਛਣਾ ਹੋਇਆ, ਤਾਂ ਆਪਾਂ ਉਹਨਾਂ ਨੂੰ ਦੱਸ ਦਿਆਂਗੇ, ਕਿਉਂਕਿ ਮੋਟਾਪੇ ਤੋਂ ਬਹੁਤ ਲੋਕ ਪਰੇਸ਼ਾਨ ਨੇ। ਮੈਂ ਵੀ ਬਹੁਤ ਪਰੇਸ਼ਾਨ ਤੀ ਮੋਟਾਪੇ ਤੋਂ, ਮੇਰੀ ਤਰ੍ਹਾਂ ਹੋਰ ਭੈਣਾਂ ਵੀ ਪਰੇਸ਼ਾਨ ਹੋਣਗੀਆਂ ਮੋਟਾਪੇ ਤੋਂ। ਮੋਟਾਪਾ ਇੱਕ ਨਾਮੁਰਾਦ ਬਿਮਾਰੀ ਹੈ। ਇਹ ਆਪਾਂ ਨੂੰ ਉੱਪਰੋਂ ਤਾਂ ਆਪਾਂ ਸੋਹਣੇ ਲੱਗੀ ਜਾਂਦੇ ਹਾਂ ਵੀ ਆਪਾਂ ਸੋਹਣੇ ਆ, ਤੇ ਆਪਣੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਪਲ ਰਹੀਆਂ ਨੇ ਆਪਣੇ ਸਰੀਰ ਦੇ ਅੰਦਰ, ਤੇ ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ। ਤੇ ਮੈਨੂੰ ਵੀ ਵੈਸੇ ਤਾਂ ਸਾਰੇ ਕਹਿੰਦੇ ਆ ਵੀ ਤੂੰ ਕਮਜ਼ੋਰ ਹੋ ਗਈ, ਕਮਜ਼ੋਰ ਹੋ ਗਈ, ਜਿਹੜਾ ਕੋਈ ਮਿਲਦਾ ਗਾ, ਤੇਰਾ ਮੂੰਹ ਪਤਲਾ ਜਿਹਾ ਹੋ ਗਿਆ, ਐਂ ਹੋ ਗਿਆ। ਪਰ ਮੈਨੂੰ ਆਪਣਾ ਸਰੀਰ ਬਿਲਕੁਲ ਹੁਣ ਹਲਕਾ ਫੁਲਕਾ ਲੱਗਦਾ। ਜੋ ਵੀ ਬਿਮਾਰੀਆਂ ਸੀ ਉਹ ਵੀ ਆਪਣੀਆਂ ਕੁਛ ਹੱਦ ਤੱਕ ਘਟ ਗਈਆਂ, ਅਸੀਂ ਚੈੱਕ ਕਰਵਾਇਆ ਸੀ। ਤੇ ਆਪਾਂ ਐਂ ਨਹੀਂ ਦੇਖਣਾ ਵੀ ਆਪਾਂ ਸੋਹਣੇ ਆ, ਵੀ ਮੋਟੇ ਆ, ਆਪਾਂ ਸੋਹਣੇ ਲੱਗਦੇ ਆ, ਤੇ ਆਪਾਂ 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 ਨੂੰ ਆਪਣੀ ਸਿਹਤ ਤੰਦਰੁਸਤੀ ਵਾਸਤੇ ਆਪਾਂ ਨੂੰ ਮੋਟਾਪਾ ਘਟਾਉਣਾ ਪਿਆ, ਤੇ ਆਪਾਂ ਵੀ ਘਟਾਇਆ ਮੋਟਾਪਾ ਜੀ। ਤੇ ਜਿਹੜਾ ਕੁਛ ਖਾਂਦੇ ਆ ਉਹ ਮੈਂ ਤੁਹਾਨੂੰ ਦੱਸੂੰਗੀ ਵੀਡੀਓ 'ਚ। ਤੁਸੀਂ ਜੇ ਕਿਸੇ ਨੇ ਕਮੈਂਟ ਕਰਕੇ ਪੁੱਛਣਾ ਹੋਇਆ, ਪੁੱਛ ਸਕਦੇ ਜਿਹੜੀ ਭੈਣ ਨੇ।
ਅਤੇ ਵੀ ਬਹੁਤ ਹੀ ਫਰਕ ਪੈਂਦਾ ਜੋ ਮੈਂ ਡਾਈਟਿੰਗ ਕਰਦੀ ਹਾਂ ਅਤੇ ਨਾਲੇ ਕੋਈ ਐਕਸਰਸਾਈਜ਼ ਵਗੈਰਾ ਨਹੀਂ ਕਰਦੀ, ਬਿਲਕੁਲ ਐਕਸਰਸਾਈਜ਼ ਤੋਂ ਬਿਨਾਂ ਮੰਜੇ 'ਤੇ ਪੈ ਕੇ ਆਪਣਾ ਵੇਟ ਘਟਾਇਆ ਮੈਂ, ਜਿਹੜਾ ਵੇਟ ਘਟਾਇਆ ਗਾ ਅਤੇ ਬਗੈਰ ਕੰਮ ਕਰਕੇ। ਨਹੀਂ ਤਾਂ ਪਹਿਲਾਂ ਮੈਂ ਐਕਸਰਸਾਈਜ਼ ਕਰਦੀ, ਭੱਜ ਦੌੜ ਕਰਦੀ, ਪੂਰਾ ਫਰਕ ਨਹੀਂ ਸੀ ਪਿਆ, ਪਰ ਹੁਣ ਬਹੁਤ ਫਰਕ ਪੈ ਗਿਆ। ਸੋਲਾ ਕਿਲੋ ਵੇਟ ਘੱਟ ਗਿਆ। ਹੁਣ ਮੇਰਾ ਵੇਟ ਇੱਥੇ ਆ ਕੇ ਖੜ੍ਹ ਗਿਆ, ਜਿੰਨਾ ਵੇਟ ਮੈਨੂੰ ਚਾਹੀਦਾ ਸੀ ਓਨਾ ਹੋ ਗਿਆ। ਜਿਹੜਾ ਐਕਸਟਰਾ ਚਰਬੀ ਸੀ ਉਹ ਮੇਰੀ ਸਾਰੀ ਖੁਰ ਗਈ। ਅਤੇ ਜਿਨ੍ਹਾਂ ਭੈਣਾਂ ਨੇ ਵੀ ਨੌਲੇਜ ਲੈਣੀ ਹੋਵੇ ਮੈਥੋਂ, ਉਹ ਵੀਡੀਓ 'ਤੇ ਕਮੈਂਟ ਕਰਕੇ ਪੁੱਛ ਸਕਦੀਆਂ ਨੇ ਭੈਣਾਂ ਵੀ ਤੁਸੀਂ ਆਪਣਾ ਵੇਟ ਲੂਜ ਕਿਵੇਂ ਕੀਤਾ, ਅਤੇ ਫਿਰ ਆਪਾਂ ਜਾਣਕਾਰੀ ਦੇ ਦਿਆਂਗੇ ਭੈਣਾਂ ਨੂੰ। ਅਤੇ ਇਹ ਅੱਜ ਮੈਂ ਵੇਟ ਲੂਜ ਵਾਸਤੇ ਵੀਡੀਓ ਪਾਈ ਹੈ ਅਤੇ ਭੈਣਾਂ ਨੂੰ ਵਧੀਆ ਲੱਗੀ, ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨ, ਵੀਡੀਓ ਨੂੰ ਫੁੱਲ ਵਾਚ ਦੇਖਣ। ਅਤੇ ਬਹੁਤ ਮੈਂ ਰੋਟੀ ਛੱਡ ਛੱਡ ਕੇ ਦੇਖ ਲਈ ਤੀ। ਕਦੇ ਵੀ ਆਪਾਂ ਨੂੰ ਰੋਟੀ ਛੱਡ ਕੇ ਨਹੀਂ ਵੇਟ ਘਟਾਉਣਾ ਚਾਹੀਦਾ, ਕਿਉਂਕਿ ਅੰਨ ਦੀ ਦੇਹ ਆਪਣੀ। ਸਿਆਣੇ ਅੱਗੇ ਕਹਿੰਦੇ ਹੁੰਦੇ ਵੀ ਅੰਨ ਬੰਦੀ ਦੇਹ ਆਪਣੀ, ਵੀ ਅੰਨ ਜ਼ਰੂਰ ਖਾਣਾ ਚਾਹੀਦਾ, ਨਾ ਅੰਨ ਤੋਂ ਬਿਨਾਂ ਐਨਰਜੀ ਹੈਗੀ। ਨਾਲੇ ਬਾਕੀ ਆਪਾਂ ਹੋਰ ਕਿੰਨੀਆਂ ਚੀਜ਼ਾਂ ਖਾ ਲਈਏ, ਜਿਹੜੀ ਰੋਟੀ ਆ ਉਹ ਰੋਟੀ ਹੋਈ ਹੈ, ਰੋਟੀ ਤੋਂ ਬਿਨਾਂ ਨਹੀਂ ਆਪਾਂ ਰਹਿ ਸਕਦੇ। ਅਤੇ ਇਹਦੇ ਵਿੱਚ ਮੈਂ ਬਿਲਕੁਲ ਰੋਟੀ ਨਹੀਂ ਛੱਡੀ, ਦੋ ਟਾਈਮ ਰੋਟੀ ਖਾਂਦੀ ਹਾਂ, ਸਵੇਰੇ ਓਟਸ ਖਾਂਦੀ ਹਾਂ ਬਣਾ ਕੇ। ਅਤੇ ਮੈਨੂੰ ਹੋ ਗਏ ਅੱਠ ਮਹੀਨੇ, ਮੈਨੂੰ ਲੱਗਦਾ ਅੱਠ ਕਿਉਂ ਜ਼ਿਆਦਾ ਹੋ ਗਏ ਹੋਣਗੇ ਟਾਈਮ ਇਹ ਪਲੈਨਿੰਗ ਕਰਦੀ ਨੂੰ। ਅਤੇ ਹੁਣ ਮੈਂ ਬਹੁਤ ਸੈੱਟ ਆ, ਵੇਟ ਵੀ ਮੇਰਾ ਬਹੁਤ ਜਲਦੀ ਲੂਜ ਹੋਇਆ ਇਹਦੇ ਨਾਲ। ਜੇ ਕਿਸੇ ਭੈਣ ਨੇ ਪੁੱਛਣਾ ਹੋਇਆ ਤਾਂ ਆਪਾਂ ਡਿਟੇਲ 'ਚ ਦੱਸ ਦਿਆਂਗੇ ਕਿਸ ਤਰ੍ਹਾਂ ਵੇਟ ਘਟਾਇਆ, ਸਾਰੀ ਵੀਡੀਓ ਤੁਹਾਨੂੰ ਦੱਸ ਦਿਆਂਗੇ ਵੀਡੀਓ ਦੇ ਵਿੱਚ। ਅਤੇ ਮੇਰੇ ਵਰਗੀਆਂ ਹੋਰ ਵੀ ਭੈਣਾਂ ਪਰੇਸ਼ਾਨ ਹੋਣਗੀਆਂ ਮੋਟਾਪੇ ਤੋਂ, ਮੈਂ ਵੀ ਬਹੁਤ ਪਰੇਸ਼ਾਨ ਤੀ, ਅਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ। ਵੀਡੀਓ ਨੂੰ ਆਪਣੀ ਨੂੰ ਭਰਵਾਂ ਹੁੰਗਾਰਾ ਦਿਓ ਜੀ, ਆਪਾਂ ਤੁਹਾਨੂੰ ਫੇਰ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਜੋ ਵੀ ਜਿੰਨਾ ਕੁ ਮੇਰੇ ਕੋਲ ਗਿਆਨ ਹੈਗਾ, ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਕੋਲ ਬਾਹਲਾ ਗਿਆਨ ਆ, ਜਿੰਨਾ ਕੁ ਵੀ ਹੈਗਾ ਮੈਂ ਵੀ ਸਿੱਖਦੀ ਹਾਂ। ਅਤੇ ਮਨੁੱਖ ਸਿੱਖਦਾ ਰਹਿੰਦਾ ਜਿੰਨਾ ਚਿਰ ਜਿਉਂਦਾ, ਸਿੱਖਣਾ ਜ਼ਰੂਰੀ ਹੈ ਅਤੇ ਆਪਾਂ ਵੀ ਸਿੱਖਦੇ ਹਾਂ, ਸਿੱਖਦੇ ਰਹਿਣਾ ਚਾਹੀਦਾ ਗਾ। ਇਹ ਕੋਈ ਉਮਰ ਦਾ ਲਿਹਾਜ਼ ਨਹੀਂ ਹੁੰਦਾ ਵੀ ਹੁਣ ਆਪਾਂ ਵੱਡੇ ਹੋ ਗਏ, ਉਮਰ ਵੱਡੀ ਹੋ ਗਈ ਵੀ ਸਿੱਖਣਾ ਨਹੀਂ ਹੈਗਾ। ਸਿੱਖਣ ਦੀ ਕੋਈ ਉਮਰ ਨਹੀਂ ਹੈਗੀ, ਕਦੋਂ ਮਰਜ਼ੀ ਸਿੱਖ ਸਕਦੇ ਹਾਂ ਆਪਾਂ। ਇਹ ਸਿੱਖਣ ਵਾਸਤੇ ਆਪਾਂ ਬੈਠੇ ਹਾਂ, ਇੱਕ ਦੂਜੇ ਤੋਂ ਸਿੱਖਦੇ ਹਾਂ ਆਪਾਂ। ਅੱਗੇ ਜਦੋਂ ਭੈਣਾਂ ਚੁੱਲ੍ਹਾ ਪਾਉਂਦੀਆਂ ਕੋਈ, ਅਤੇ ਚੁੱਲ੍ਹਾ ਪਾਉਂਦੀਆਂ ਤਾਂ ਉਹ ਦਸ ਭੈਣਾਂ ਨੂੰ ਦਿਖਾਉਂਦੀਆਂ ਸੱਦ ਕੇ, ਨਹੀਂ ਦੇਖੀ ਭੈਣੇ ਇਹ ਟੇਢਾ ਤਾਂ ਨਹੀਂ, ਵਿੰਗਾ ਤਾਂ ਨਹੀਂ ਹੈਗਾ। ਅਤੇ ਰਾਏ ਤਾਂ ਬੰਦਾ ਕੰਧ ਤੋਂ ਵੀ ਲੈ ਲੈਂਦਾ।
ਸਾਰਿਆਂ ਨੂੰ ਸੱਦ ਕੇ ਦਿਖਾਉਂਦੀ ਹਾਂ। ਹੁਣ ਉਹ ਟਾਈਮ ਰਹੇ ਨਹੀਂ ਜੀ, ਹੁਣ ਸਾਰੇ ਆਪੋ ਆਪਣੇ ਇੰਨਾ ਬਿਜੀ ਹੋ ਗਏ ਨੇ ਲਾਈਫ 'ਚ ਲੋਕ, ਇੱਕ ਦੂਜੇ ਕੋਲ ਸਮਾਂ ਨਹੀਂ ਹੈਗਾ ਕਿਸੇ ਨਾਲ ਗੱਲ ਕਰਨ ਦਾ, ਬਿਲਕੁਲ ਵੀ ਟਾਈਮ ਨਹੀਂ ਰਿਹਾ ਹੈਗਾ। ਹੁਣ ਕਿਸੇ ਦੇ ਘਰੇ ਆ ਜਾਣ ਆਉਣ ਦਾ ਟਾਈਮ ਵੀ ਨਹੀਂ ਰਿਹਾ ਅਤੇ ਆਪਾਂ ਸਿੱਖਣ ਦੀ ਜ਼ਰੂਰਤ ਤਾਂ ਪੈਂਦੀ ਹੈ ਬਸ। ਹੁਣ ਆਹ YouTube 'ਤੇ ਸਿੱਖ ਲੈਂਦੇ ਆ ਸਾਰੇ ਫੋਨ ਦੇਖ ਕੇ, ਅਤੇ ਸਿੱਖਦਾ ਤਾਂ ਰਹਿੰਦਾ ਹਰੇਕ ਚੀਜ਼। ਮੈਂ ਵੀ ਸਿੱਖਦੀ ਹਾਂ, ਤੁਸੀਂ ਵੀ ਸਿੱਖਦੇ ਹੋ, ਅਤੇ ਸਿੱਖਣਾ ਕੋਈ ਮਾੜੀ ਗੱਲ ਨਹੀਂ ਹੈਗੀ। ਕਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈ ਜਾਂਦੀ ਹੈ ਅਤੇ ਆਪਾਂ ਨੂੰ ਜ਼ਰੂਰ ਸਿੱਖਣਾ ਚਾਹੀਦਾ। ਅਤੇ ਵੀਡੀਓ ਨੂੰ ਥੋੜ੍ਹਾ ਜਿਹਾ ਫੁੱਲ ਵਾਚ ਦੇਖਿਆ ਕਰੋ ਜੀ, ਤਾਂ ਕਿ ਆਪਾਂ ਨੂੰ ਵਾਚ ਟਾਈਮ ਮਿਲ ਸਕੇ ਅਤੇ ਆਪਾਂ ਤੁਹਾਡੇ ਕੋਲ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ ਸਾਰਿਆਂ ਦਾ। Thank you, bye, take care.